ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਡ ਤੇ ਚਿੱਲੇ ਜਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਤਾੜੀ ਜ਼ਰੂਰ ਪਹਿਲੇ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਵਿੱਚ ਮੇਰੇ ਪਾਪਾ ਨੂੰ ਲੱਗਾ ਕਿ ਮੈਂ ਕੁਝ ਕਰ ਸਕਦਾ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਲੋ ਕੋਈ ਗੱਲ ਵਿੱਚਾਨੂੰ ਵੀ ਮੋਰ ਲੱਭ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਊਮਰ ਹੋਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਕੋਈ ਨਾ ਕੋਈ ਪੀਏ ਕੁੜੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ ਬੀਬੀ ਕਹਿੰਦੀ ਉਹ ਡਾਕਟਰ ਸਾਹਿਬ ਪੰਮੇ ਮੇਰੇ ਤੇ ਡਿਪੀਟ ਬੜੀ ਹੰਡਿਆ ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦੋ ਤੇ ਮੇਰਾ ਡੈਡੀ ਕਹਿੰਦਾ ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲੈ ਆਈਆ ਹੋਰ ਆਪਾਂ ਬੜੀ ਦੂਰ ਦੂਰ ਮਤਲਬ ਉਹਨੂੰ ਪ੍ਰੋਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਂਦੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਦਿੰਦੇ ਆ ਯੂ ਐਸ ਏ ਕੈਨੇਡਾ ਅਮਰੀਕਾ ਇਹ ਮੈਂ ਲਾਈਵ ਨਾ ਰਹਾ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰਾ ਬੜਾ ਪਿਆਰ ਕਰਦੇ ਆ ਦਾ ਤੇ ਮੇਰੇ ਕੋਈ ਰੋਟੀ ਨਹੀਂ ਪੋਹਦਾ ਕੋਈ ਕੋਹ ਨਹੀਂ ਕਹਿੰਦਾ ਇਹ ਲੰਬੇ ਬੈਠਾ ਜੋ ਕਰਨਾ ਕਰ ਕੋਈ ਕੋਹ ਨਹੀਂ ਕਹਿੰਦਾ ਫਿਰ ਭੁੱਖਾ ਹੀ ਜਾਂਦਾ ਹੂੰ ਜੇ ਮੰਗੀਏ ਚਾਰ ਪੰਜ ਵਰੀ ਕਿਆਣਾ ਪੀਂਦਾ ਵਾ ਪੀ ਦੋ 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 ਭੁੱਖੀ ਦੀ ਲੱਤਾ ਛੋਟੀ ਆ ਕਿਉਂਦੀ ਆ ਵਾ ਲੰਬੀ ਆ ਕਿਉਂ ਨਹੀਂ ਹੁੰਦੀ ਆ ਮੈਂ ਕਿਹਾ ਮੈਡਮ ਜੀ ਮੈਂ ਕਿਹਾ ਮੈਡਮ ਜੀ ਜੋ ਕੁਦਰਤ ਨੇ ਬਣਾਇਆ ਵਾ ਨਾ ਸਾਰਾ ਕੁਝ ਆਪਣੇ ਹਿਸਾਬ ਕਿਤਾਬ ਨੇ ਬਣਾਇਆ ਵਾ ਇਹ ਤੇ ਇੱਕ ਦਿਨ ਇੱਕ ਬੰਦਾ ਆ ਉਹ ਲਾਈਵ 'ਚ ਆ ਕੇ ਕਹਿੰਦਾ ਪੁੱਤ ਮੈਨੂੰ ਮੈਂ ਹੱਸਿਆ ਨਹੀਂ ਕਦੀ ਆਪਣੀ ਲਾਈਫ ਵਿੱਚ ਐ ਤੇ ਤੂੰ ਮੈਨੂੰ ਅੱਜ ਬੜਾਸ ਆਇਆ ਆਸਾਸ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਤੇ ਉਹ ਕਹਿੰਦੇ ਸੀ ਵੀ ਮੈਂ ਤੁਹਾਡੀਆਂ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿਹਨੇ ਸਾਨੂੰ ਵੇਖਣ ਡਿਆ ਸਰੋਤੇ ਉਹ ਵੀ ਸਾਡੇ YouTube ਤੇ ਸਰਦਾਰ ਗਿੱਟ ਚੈਨਲ ਨੂੰ ਆ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰੋ ਤੇ ਵੇਖੜ ਛੂਟ ਕਰ ਦਿੰਦੇ ਆ ਤੇ ਬਾਹਰ ਆਡੇ ਪਿੰਡ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਉਹ ਵੀ ਆਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨਾ ਤੇ ਬੱਚਾ ਜਿਹੜਾ 4 ਸਾਲ ਦਾ ਸੀ ਅੱਜ ਦੀ ਏਜ 8-9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਇਸ ਉਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹਨਾਂ ਨੂੰ ਉਲਟ ਜਵਾਬ ਦੇਣਾ ਇੱਕ ਵਾਰ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕਾਮਿਕ ਕੋਮੇਡੀ ਵੱਲ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਪਤਾ ਅੱਜ ਦੇ ਸਟ੍ਰੈਸ ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹ ਹੁੰਗਾ ਰਾ ਦਿੰਦੇ ਆ ਤੇ ਮੈਸੇਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਆ ਸਾ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਣਾ ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜੜੀਆਂ ਆਵੇਂ ਆਪਾਂ ਪੰਚੀਸ ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੀ ਫਿਰ ਦਿਮਾਗ ਚ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿਉਂਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਝ ਇਹ ਉਮਰ ਕ੍ਰੀਏਟ ਕਰਦਾ ਵਾ ਕੁਝ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਝ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਆ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਹੇ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ